ਅਕਾਲੀ ਲੀਡਰ ਬਿਕਰਮ ਸਿੰਘ ਮਜੀਠੀਆ ਨੇ ਮਾਨ ਸਰਕਾਰ ਨੂੰ ਘੇਰਿਆ ਹੈ। ਪੁੱਛਿਆ ਕਿ ਸੀਐਮ ਮਾਨ ਕਿਉਂ ਨਹੀਂ ਕੋਈ ਕਾਰਵਾਈ ਕਰ ਰਹੇ। ਇਲਜ਼ਾਮ ਹੈ ਕਿ ਹਰਿਆਣਾ ਪੁਲਿਸ Punjab ਦੀ ਸੀਮਾ ਵਿੱਚ ਕਾਰਵਾਈ ਕਰ ਰਹੀ ਹੈ। ਅਜਿਹੇ 'ਚ ਉਹਨਾਂ ਮਾਨ ਸਰਕਾਰ ਤੇ ਇਲਜ਼ਾਮ ਲਾਇਆ ਕਿ ਸਭ ਖੱਟਰ ਸਰਕਾਰ ਨਾਲ ਮਿਲੀ ਭੁਗਤ ਕਾਰਨ ਹੋ ਰਹੀ ਹੈ।
ਹੁਣ ਮੈਂ Bhagwant Mann ਨੂੰ ਸਿੱਧਾ ਮੇਰਾ ਸਵਾਲ ਹੈ ਕਿ ਭਾਈ ਬਾਰਡਰ ਤੋਂ ਟੱਪੇ ਨਹੀਂ ਤੇ Punjab ਦੀ ਧਰਤੀ ਤੇ ਆ ਕੇ ਹਰਿਆਣਾ ਪੁਲਿਸ ਤਾਂ ਕਾਰਵਾਈ ਕਰਨ ਲਈ ਉਹਨਾਂ ਨੇ ਪ੍ਰੈਸ ਨੋਟ ਵੀ ਜਾਰੀ ਕਰਤਾ, ਐਸਪੀ ਨੇ ਬਿਆਨ ਵੀ ਦੇਤਾ, ਤੇ ਸਾਡਾ Bhagwant Mann ਕਾਹਦੇ ਲਈ ਸੁੱਤਾ ਪਿਆ? ਜਿਹੜੇ ਅਥਰੂ ਗੈਸ ਮੈਨੂੰ ਅੱਜ, ਚਲੋ ਮੈਂ ਇਹਨਾਂ ਨੂੰ ਵੀ ਪੁੱਛਿਆ, ਕਹਿੰਦੇ ਕੋਈ ਹਿਸਾਬ ਹੀ ਨਹੀਂ। ਜੋ ਮੈਂ ਹੋਰ ਪੁੱਛ ਕੇ ਆਇਆ, ਕੋਈ ਗਿਣਤੀ ਕਹਿ ਰਿਹਾ ਜੀ 100 ਦੇ 1000 ਦੇ ਨੇੜੇ ਤੇੜੇ, ਕੋਈ 500 ਕਹਿ ਰਿਹਾ, ਕੋਈ 1000 ਕਹਿ ਰਿਹਾ। ਫਿਰ ਰਬੜ ਬੁਲੇਟ ਜਿਹੜੀਆਂ ਬੰਦ ਹੋ ਗਈਆਂ ਨੇ, ਜਿਹੜਾ ਜੰਮੂ ਕਸ਼ਮੀਰ ਇੰਨਾ ਰੌਲਾ ਪਿਆ ਸੀਗਾ ਕਿ ਇਹ ਜਿਹਦੇ ਵੱਜ ਜਾਂਦੀਆਂ ਨੇ, ਜੇ ਕਿਸੇ ਦੇ ਅੱਖ 'ਚ ਵੱਜ ਗਈ ਉਹਦੀ ਅੱਖ ਹੀ ਚਲੀ ਜਾਂਦੀ ਹੈ, ਉਹ ਦੇਖ ਨਹੀਂ ਸਕਦਾ। ਜਿਹੜੀਆਂ ਗੱਡੀਆਂ ਉੱਥੇ ਖਲੋਤੀਆਂ ਨੇ, ਉਹ ਵੀ ਮੈਂ ਵੀਡੀਓ ਬੜੀ ਛੇਤੀ ਹੁਣ ਜਾਰੀ ਕਰੂੰਗਾ, ਉਹ ਗੱਡੀਆਂ ਤਾਂ ਜੰਮੂ ਕਸ਼ਮੀਰ ਦੇ ਨੰਬਰ ਦੀਆਂ ਨੇ। ਮਤਲਬ ਜਿਹੜੀ ਜੰਮੂ ਕਸ਼ਮੀਰ ਬੈਨ ਹੋ ਗਈ ਚੀਜ਼, ਉਹ ਲਿਆ ਕੇ ਤੁਸੀਂ ਬਾਰਡਰ ਦੇ ਪਾਰ ਉੱਥੇ ਲਾਤੀ ਤੇ ਸਿੱਟੀ Punjab 'ਚ ਜਾਂਦੇ ਹੋ। Punjab 'ਚ ਜੇ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਹੈ ਤੇ Bhagwant Mann ਦੱਸੇ ਨਾ। Bhagwant Mann ਤਾਂ ਕਹਿੰਦਾ ਸਭ ਠੀਕ ਆ, ਤੇ ਜੇ ਸਭ ਠੀਕ ਆ, ਜਿਹੜੇ ਨੁਕਸਾਨੇ ਜਾ ਰਹੇ, ਜਿਹੜੇ ਫੱਟੜ ਹੋ ਰਹੇ, ਜਿਨ੍ਹਾਂ ਦੇ 100 ਤੋਂ ਵੱਧ ਜਿਨ੍ਹਾਂ ਦਾ ਤੁਸੀਂ ਇਲਾਜ ਕਰ ਰਹੇ ਹੋ, ਉਹ ਕਿਹੜੀ ਤਾਕਤ ਨਾਲ, ਕਿਹੜੇ ਅਸਮਾਨ ਤੋਂ ਧਰਤੀ ਤੇ, ਕਿਹੜੀ ਅਸਮਾਨਾਂ ਤੋਂ ਧਰਤੀ ਤੇ ਇਹੋ ਜਿਹੀ ਤਾਕਤ ਡਿੱਗੀ ਹੈ ਜਿਹੜੇ ਉਹਨਾਂ ਨੂੰ 100 ਨੂੰ ਫੱਟੜ ਕਰ ਗਈ ਹੈ? ਤੇ ਜੇ 100 ਬੰਦਾ ਫੱਟੜ ਹੋਇਆ ਤੇ ਪਰਚਾ ਨਹੀਂ ਬਣਦਾ? ਪਿੰਡ 'ਚ ਇੱਕ ਹੋ ਜੇ ਤੇ ਤਾਂ ਪਰਚਾ ਹੋ ਜਾਂਦਾ, ਮਗਰ ਬਾਰਡਰ ਤੇ ਪਤਾ ਨਹੀਂ ਕਿਹੜੀ ਮਿਲੀ ਭੁਗਤ ਹੈ, ਫਿਕਸਡ ਮੈਚ ਚੱਲ ਰਿਹਾ ਕਿਸਾਨਾਂ ਨੂੰ ਪਰੇਸ਼ਾਨ ਤੇ ਮੂਰਖ ਬਣਾਉਣ ਦਾ, ਕਿ ਇਹ ਤੇ ਕਾਰਵਾਈ ਕੋਈ ਨਹੀਂ ਹੋ ਰਹੀ।